ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਠੇ ਕੋਹਰ ਸਿੰਘ ਵਾਲੇ, ਜ਼ਿਲ੍ਹਾ ਫਰੀਦ ਜ਼ਿਲ੍ਹਾ ਬਠਿੰਡੇ ਦਾ ਪਿੰਡ ਆ, ਅਖੀਰਲਾ ਪਿੰਡ ਆ ਦੋਸਤੋ ਇਧਰੋਂ। ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਸਾਫ਼ ਸੁਥਰਾ ਕੰਮ ਆ ਇਸ ਪਿੰਡ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਵਿਕਾਊ ਆ, ਤਿੰਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਹੋ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ ਪੀਵੀਤੀ, ਜਿਹੜੇ ਵੀ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਦੋਸਤੋ ਜਾਣਕਾਰੀ ਇਹਨਾਂ ਜਾਨਵਰਾਂ ਬਾਰੇ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਕੁਲਜੀਤ ਸਿੰਘ ਹੈ ਬਾਈ ਜੀ, ਪਿੰਡ ਕੋਠੇ ਕੋਹਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਮੋਬਾਈਲ ਨੰਬਰ ਹੈ ਬਾਈ ਅਠਾਨਵੇਂ ਸੱਤ ਚੁਹੱਤਰ ਜੀ।
ਅਠਾਨਵੇਂ ਸੱਤ ਸੌ ਚੁਹੱਤਰ।
ਹਾਂਜੀ, ਅੱਸੀ ਜ਼ੀਰੋ ਇਕਾਹਠ ਜੀ।
ਅੱਸੀ ਜ਼ੀਰੋ ਇਕਾਹਠ।
ਹਾਂਜੀ ਬਾਈ ਜੀ।
ਠੀਕ ਹੈ ਜੀ। ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ ਬਾਈ ਜੀ, ਵਪਾਰ ਲਾਈਨ।
ਤੇ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ?
ਹਾਂਜੀ ਬਾਈ ਜੀ।
ਤੇ ਗਾਈਆਂ ਦਾ ਹੀ ਆ ਕਿ ਮੱਝਾਂ ਦਾ ਵੀ ਹੈ?
ਆਪਣਾ ਹੀ ਗਾਈਆਂ ਦਾ ਵੀ ਆ, ਮੱਝਾਂ ਵੀ ਆ ਜਾਂਦੀਆਂ।
ਠੀਕ ਹੈ ਜੀ।
ਹਾਂਜੀ।
ਜਿਹੜੀ ਜਰਸੀ ਕੋਲੇ ਤੁਸੀਂ ਖੜੇ ਆ ਤੇ ਇਹਦੇ ਬਾਰੇ ਡਿਟੇਲ ਦਿਓ ਜੀ, ਇਹ ਕਿੰਨੇ ਚਿਰ ਦੀ ਸੂਈ ਹੈ?
ਬਾਈ ਜੀ, ਇਹ ਦੋ ਮਹੀਨਿਆਂ ਦੀ ਸੂਈ ਹੈ ਜੀ।
ਠੀਕ ਹੈ।
ਵੱਛੀ ਮਾਲਕਾਂ ਨੇ ਇਹਦੀ ਰੱਖ ਲਈ ਹੈ ਜੀ ਤੇ ਇਸ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਹਾਜ਼ਰ ਹੈ ਜੀ।
ਠੀਕ ਆ। ਤੇ ਸੀਮਨ ਵਗੈਰਾ ਬਾਈ?
ਦੁੱਧ ਹਾਂਜੀ, ਇਹਦੇ ਸੀਮਨ ਲੱਗਿਆ ਜੀ, ਅੱਜ ਚਾਰ ਪੰਜ ਦਿਨ ਹੋਇਆ ਮੈਂ ਹੀ ਲਗਵਾਇਆ ਜੀ।
ਠੀਕ ਆ ਜੀ।
ਹਾਂਜੀ ਬਾਈ ਜੀ, ਦੁੱਧ ਦੇ ਥੱਲੇ ਪੰਦਰਾਂ ਸੋਲਾਂ ਕਿਲੋ ਹੀ ਸੀਗਾ, ਇਹ ਵੱਛੀ ਦਾ ਥੋੜਾ ਜਿਹਾ ਦਰੇਵਾ ਕਰਕੇ ਇੱਕ ਦੋ ਦਿਨ ਰੰਭੀ ਗਈ ਹੈ ਜੀ।
ਵੀ ਮਤਲਬ ਘਰ ਦਾ ਕਰ ਗਈ, ਬੱਚੇ ਦਾ ਕਰ ਹੀ ਜਾਂਦਾ ਪਸ਼ੂ।
ਹਾਂਜੀ ਹਾਂਜੀ, ਹਾਂਜੀ, ਸਮੈਲ ਚ ਸੀਲ ਠੰਡੀ ਹੈ ਜੀ।
ਤੇ ਜੇ ਜਦੋਂ ਦਿਲ ਲਾ ਲਿਆ ਤੇ ਉਦੋਂ ਮਤਲਬ ਕਰੂਗੀ ਦੁੱਧ।
ਹਾਂਜੀ ਹਾਂਜੀ, ਸੋਲਾਂ ਕਿਲੋ ਦੁੱਧ ਹਾਜ਼ਰ ਹੋਊ। ਹਾਂਜੀ, ਮਿਲਦੀ ਬਾਈ ਜੀ, ਜਦੋਂ ਮਰਜ਼ੀ ਨਿਆਣਾ ਪਾਓ ਬੈਠੋ ਚੋ, ਕੋਈ ਚੱਕਰ ਨਹੀਂ।
ਤੇ ਮਿਲਦੀ ਫਿਰ ਕਿਵੇਂ ਆ ਬਾਈ ਇਹ? ਧੂੜੇ ਧਾੜੇ ਦੀ ਵੀ ਕੋਈ ਚੱਕਰ ਨਹੀਂ।
ਨਾ ਨਾ ਕੋਈ।
ਲਓ ਵੀ ਸੱਜਣੋ, ਸੀਲ ਸਲਾਗਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਵੈੜ ਕੱਦ ਕਾਠ ਬਹੁਤ ਆ ਤੇ ਜਰਸੀ ਕ੍ਰਾਸ ਚ ਪੈਂਦੀ ਹੈ, ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ, ਜਿਵੇਂ ਸਾਹੀਵਾਲ ਨੂੰ ਲੱਗਿਆ ਹੁੰਦਾ ਮੋਟਾ ਮੋਟਾ ਥਣ, ਇਸ ਤਰ੍ਹਾਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ। ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇ ਜਾਣਗੀਆਂ। ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਦਿਖਾਉਣੇ ਆ। ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂਗੇ ਤੇ ਸਵੇਰ ਦਾ ਟਾਈਮ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ, ਚੋਈ ਹੋਈ ਆ। ਤੇ ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਮਿਲਕ ਵੇਨ ਇੱਧਰ ਵੀ ਬਹੁਤ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ। ਕੱਦ ਕਾਠ ਬਹੁਤ ਆ, ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਖੋਲ ਕੇ ਬਾਈ ਤੋੜ ਦਿਓ।
ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆਜੂ, ਕਿਉਂਕਿ ਚੋਇਆ ਹੋਇਆ ਪਸ਼ੂ ਆ ਦੋਸਤੋ, ਇਸ ਕਰਕੇ ਮੈਂ ਤੁਹਾਨੂੰ ਆਣਾ ਵੀ ਟਾਈਮ ਤੁਹਾਨੂੰ ਦਿਖਾ ਦਿੰਦਾ। ਗਿਆਰਾਂ ਵੱਜ ਕੇ ਤੀਹ ਮਿੰਟ ਦਾ ਟਾਈਮ ਆ, ਦੇਖ ਸਕਦੇ ਹੋ ਤੁਸੀਂ, ਦੁਪਹਿਰ ਗਿਆਰਾਂ ਵੱਜ ਕੇ ਤੀਹ ਮਿੰਟ ਦਾ ਟਾਈਮ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾਤੀ ਆ ਤੇ ਟਾਈਮ ਤੁਹਾਨੂੰ ਦੱਸਤਾ ਵੀ ਹਜੇ ਸਵੇਰ ਦਾ ਹੀ ਆ, ਸਮਝ ਲਓ ਸਾਢੇ ਕੁ ਗਿਆਰਾਂ ਦਾ ਟਾਈਮ ਆ। ਉਸ ਢੰਗ ਨਾਲ ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਜਿੰਨਾ ਦੁੱਧ ਦੱਸਿਆ ਭਾਵੇਂ ਤਿੰਨ ਡੰਗ ਚੋ ਕੇ ਲੈ ਜਾਓ ਬਾਈ ਜੀ, ਕਿਉਂਕਿ ਵਪਾਰ ਲਾਈਨ ਦੇ ਕੰਮ ਦੇ ਵਿੱਚ ਇੰਨਾ ਸੱਚ ਤਾਂ ਬੋਲਣਾ ਹੀ ਪੈਂਦਾ। ਚਲ ਬੰਨ ਦਿਓ ਬਾਈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਜੀ ਇਹਦਾ ਪੰਜਾਹ ਹਜ਼ਾਰ ਹੈ ਜੀ।
ਪੰਜਾਹ ਹਜ਼ਾਰ ਚੋਂ ਬਾਈ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਹੋ ਜੂਗੀ।
ਲਓ ਵੀ ਸੱਜਣੋ, ਪੰਜਾਹ ਹਜ਼ਾਰ ਮੁੱਲ ਆ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਤੇ ਚੋ ਕੇ ਬਾਈ ਭਾਵੇਂ ਤਿੰਨ ਡੰਗ ਚਾਰ ਡੰਗ ਲੈ ਜਾਣ,
ਬਾਈ ਜਿੰਨਾ ਡੰਗ ਮਰਜ਼ੀ ਚੋਵੇ ਬੰਦਾ, ਅਗਲੇ ਨੇ ਪੈਸੇ ਦੇਣੇ ਆ।
ਸੀਲ ਸਲੱਗ। ਲਓ ਵੀ ਸੀਲ ਸਲੱਗ ਦੋਸਤੋ ਇੰਨੀ ਕਾ, ਇੱਥੋਂ ਤੁਸੀਂ ਜੱਜਮੈਂਟ ਕਰ ਲਿਓ ਵੀ ਨਿਆਣਾ ਪਾਉਣ ਦੀ ਲੋੜ ਆ ਕਿ ਕਿਵੇਂ ਆ। ਤੇ ਬਾਕੀ ਬਾਈ ਨਿਆਣਾ ਪਾ ਕੇ ਹੀ ਚਾਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਤੁਹਾਨੂੰ ਸਬੂਤ ਦਿੱਤਾ ਇੱਕ ਸੀਲ ਸਲੱਗ ਦਾ। ਇਦੋਂ ਅੱਗੇ ਆਪਾਂ ਵਿਖਾਉਣੇ ਤੁਹਾਨੂੰ ਇੱਕ ਸੂਈ ਸਵਾਈ ਹੋਰ ਵੈੜ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ ਵੈੜ ਬਾਰੇ।
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ, ਅੱਜ ਇਹਨੂੰ ਤੀਜਾ ਦਿਨ ਸੂਈ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ ਜੀ, ਜਮਾਂ ਬਾਈ ਜੀ ਵੀਡੀਓ ਪਈਆਂ ਆਪਣੇ ਕੋਲ।
ਜੇਰ ਜੂਰ ਓਕੇ ਹੋ ਗਈ ਬਾਈ? ਮਗਰ ਵੱਛਾ, ਮਗਰ ਵੱਛਾ।
ਮਗਰ ਬੱਚਾ ਜੀ।
ਤੇ ਦੁੱਧ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਇਹ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦੇਊਗੀ, ਕੋਈ ਅਸੀਂ ਵੀਹ ਨਹੀਂ ਕਹਿੰਦੇ, ਅਠਾਰਾਂ ਨਹੀਂ ਕਹਿੰਦੇ, ਐਵੇਂ ਗੱਪ ਮਾਰਨ ਦਾ ਕੀ ਫਾਇਦਾ ਬਾਈ।
ਠੀਕ ਹੈ, ਠੀਕ ਹੈ,
ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ, ਇਸ ਟਾਈਮ ਦਸ ਗਿਆਰਾਂ ਕਿਲੋ ਤੇ ਤਿੰਨ ਦਿਨਾਂ ਦੀ ਸੂਈ ਥੱਲੇ ਬੋਲਾ ਹੈਗਾ।
ਹਾਂ ਯਾਰ ਠੀਕ ਹੈ ਜੀ।
ਹਾਂਜੀ
ਦੂਜਾ ਸੂਆ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਜਿੰਨੀ ਕੁ ਗੱਲ ਆ ਬਾਈ ਕਹਿੰਦਾ ਵੀ ਓਨੀ ਹੀ ਦੱਸਾਂਗੇ। ਤੇ ਥਣ ਹਵਾਨੇ ਦੀ ਇਹ ਵੀ ਚੰਗੀ ਆ, ਨੇੜੇ ਹੋ ਕੇ ਤੁਹਾਨੂੰ ਥਣ ਦਿਖਾ ਦਿੰਨੇ ਇਹਦਾ, ਦੇਖ ਸਕਦੇ ਹੋ ਸਾਈਜ਼ ਗੈਪ ਚੰਗਾ ਥਣ ਦਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਵਾਂਗੇ ਥਣ। ਲਓ ਵੀ ਸੱਜਣੋ, ਦੂਜੇ ਪਾਸਿਓਂ ਵੀ ਤੁਹਾਨੂੰ ਥਣ ਦਿਖਾ ਦਿੰਨੇ ਆ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ ਤੇ ਮਗਰ ਇਹਦੇ ਵੱਛਾ ਹੈ। ਹੋਰ ਕਿ ਦੋਸਤੋ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਤੇ ਟਾਈਮ ਤੁਹਾਨੂੰ ਦੂਜੀ ਵੈੜ ਦੇ ਵੀ ਦਿਖਾਇਆ ਵੀ ਕੀ ਆ, ਤੇ ਇਹਦੇ 'ਚ ਵੀ ਤੁਹਾਨੂੰ ਦੁਬਾਰਾ ਵੀ ਟਾਈਮ ਦਿਖਾ ਸਕਦੇ ਆ ਜੇ ਕਹੋ ਤਾਂ। ਬਹੁਤ ਚੰਗਾ ਸਾਫ ਸੁਥਰਾ ਤੇ ਪੱਧਰ ਹਵਾਨਾ। ਲੈ ਚਲੋ ਬੰਦ ਬੰਦ ਬੰਦ, ਦਿਸ ਗਈ ਬਸ। ਗਿਆਰਾਂ ਵੱਜ ਕੇ ਤੇ ਪੈਂਤੀ ਮਿੰਟ ਦਾ ਟਾਈਮ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਇਹਦਾ ਮੁੱਲ ਕੀ ਰੱਖਿਆ ਜੀ?
ਬਾਈ ਜੀ ਇਹ ਬਾਹਠ ਹਜ਼ਾਰ ਦੀ ਦੇ ਦਿਆਂਗੇ,
ਬਾਹਠ ਹਜ਼ਾਰ। ਮਾਨਤਾਨ ਕੁਛ?
ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਸੱਜਣੋ, ਬਾਹਠ ਹਜ਼ਾਰ ਦੀ ਬਾਈਆਂ ਦਾ ਇਹ ਦੇ ਦਿਆਂਗੇ। ਤੇ ਇਸ ਤੋਂ ਅੱਗੇ ਇੱਕ ਗੱਭਣ ਵੈੜ ਆ, ਉਹਦੀ ਡਿਟੇਲ ਲੈਣੇ ਆ ਬਾਈ ਤੋਂ। ਇਸ ਵੈੜ ਬਾਰੇ?
ਬਾਈ ਜੀ ਦੂਜਾ ਸੂਆ ਜੀ।
ਇਹ ਵੀ ਦੂਜਾ ਹੀ ਆ?
ਹਾਂਜੀ ਬਾਈ ਜੀ ਇਹ ਹਫਤਾ ਲੈ ਜੂਗੀ ਜੀ।
ਠੀਕ ਹੈ। ਇਹ ਇੱਕ ਹਫਤਾ ਲੈਂਦੀ ਆ।
ਹਾਂਜੀ ਬਾਈ ਜੀ।
ਤੇ ਕੋਈ ਸੀਮਨ ਵਗੈਰਾ ਦਾ ਪਤਾ ਹੈ ਬਾਈ?
ਨਹੀਂ, ਸੀਮਨ ਵਗੈਰਾ ਦਾ ਨਹੀਂ ਪਤਾ ਬਾਈ, ਐਵੇਂ ਝੂਠ ਮਾਰਨ ਦਾ ਕੀ ਫਾਇਦਾ।
ਲਓ ਵੀ ਸੱਜਣੋ, ਹਫਤਾ ਇਹਨੇ ਲੈ ਜਾਣਾ। ਮੂੰਹ ਮੱਥਾ ਇਹਦਾ ਵੀ ਤੁਹਾਨੂੰ ਦਿਖਾਉਣੇ ਆ। ਪੂਰੇ ਨੂੰ ਮੂੰਹ ਕਰਿਓ ਬਾਈ। ਦੇਖ ਸਕਦੇ ਹੋ ਦੋਸਤੋ, ਤੇ ਥਣ ਹਵਾਨਾ ਵੀ ਤੁਹਾਨੂੰ ਦਿਖਾ ਦਿੰਦੇ ਆ। ਸੀਲ ਸਲੱਗ ਬਹੁਤ ਆ ਕਰਮ ਵਾਲੀ। ਬਾਕੀ ਤੁਹਾਨੂੰ ਹੱਥ ਮਾਰ ਕੇ ਵੀ ਦਿਖਾਵਾਂਗੇ, ਇਹੋ ਜੀ ਕੋਈ ਗੱਲ ਨਹੀਂ ਗੀ। ਨਾੜਾਂ ਇਹਦੇ ਤੇ ਵੀ ਹਵਾਨੇ ਤੇ ਬਰੀਕ ਤੁਹਾਨੂੰ ਦਿਖਾਈ ਦੇਣਗੀਆਂ। ਮਿਲਕ ਵੇਨ ਵੀ ਦੇਖ ਸਕਦੇ ਹੋ ਤੁਸੀਂ ਦੋਨਾਂ ਪਾਸਿਆਂ ਤੋਂ। ਪਹਿਲਾਂ ਤੁਹਾਨੂੰ ਥਣ ਹਵਾਨਾ ਦਿਖਾ ਦਈਏ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਦਿਖਾਵਾਂਗੇ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਤੇ ਆ। ਬਾਕੀ ਪਿੱਠ ਪੁੜਾ ਦੇਖ ਸਕਦੇ ਹੋ, ਰੀੜ੍ਹ ਦੀ ਹੱਡੀ ਵੀ ਸਿੱਧੀ ਆ ਬਿਲਕੁਲ। ਤੋੜ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਤੋੜ ਦਿਓ ਬਾਈ। ਲਓ ਵੀ ਮਿੱਤਰੋ, ਪਾਣੀ ਇਹ ਵੀ ਪੀਊਗੀ।
ਨਹੀਂ ਨਹੀਂ ਪੀਤਾ ਪਾਣੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਹਵਾਨਾ ਬਹੁਤ ਜ਼ਿਆਦਾ ਸਾਫ ਸੁਥਰਾ ਇਹਦਾ ਵੀ। ਬਾਕੀ ਬਾਈ ਨੇ ਰੇਟ ਬਿਲਕੁਲ ਜਾਇਜ਼ ਕੀਤੇ ਆ, ਕੋਈ ਹਲਾ ਨਹੀਂ ਵਾਲਿਆ ਗਿਆ। ਕਈ ਵੀਰ ਰੇਟ ਜ਼ਿਆਦਾ ਮੰਗ ਲੈਂਦੇ ਆ। ਮੋੜ ਲਓ ਬਾਈ, ਤੇ ਮੁੜ ਕੇ ਗਾਹਕ ਨੂੰ ਔਖਾ ਹੋ ਜਾਂਦਾ ਲਾਉਣਾ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਇਹ ਬਾਈ ਜੀ ਆਪਾਂ ਦੇ ਦਿਆਂਗੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ
ਲਓ ਵੀ ਸੱਜਣੋ, ਉਰਲੀ ਬਾਹਠ ਹਜ਼ਾਰ ਦੀ ਦੇ ਦੇਣਗੇ ਬਾਈ, ਕਹਿੰਦੇ ਵੀ ਇਹ ਵੈੜ ਪੈਂਹਠ ਹਜ਼ਾਰ ਦੀ ਹੋ ਜਾਊਗੀ। ਤੇ ਬਣਦਾ ਮਾਨਤਾਨ ਦੋਸਤੋ ਤੁਹਾਡਾ ਇਹਨਾਂ ਚੋਂ ਸਾਰਿਆਂ ਚੋਂ ਕੀਤਾ ਜਾਊਗਾ।
ਇਹ ਬਾਈ ਜੀ ਦੁੱਧ ਵੀ ਚੰਗਾ ਪਾਊਗੀ।
ਤੇ ਬਾਈ ਜੀ ਹੱਥ ਮਾਰ ਕੇ ਇਹਦੇ ਵਿਖਾ ਦਿਓ ਮਾੜਾ ਜਿਹਾ। ਤੇ ਜਿਸ ਵੀ ਕਿਸੇ ਮੇਰੇ ਵੀਰ ਨੂੰ ਤਿੰਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਪਸੰਦ ਆ ਤਾਂ ਨੰਬਰ ਆਪਾਂ ਸਕਰੀਨ ਤੇ ਚਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।